ਜਿਕਾ ਖਰਸਾ ਵਾਹਿਗੁਰੂ ਜੀ ਬਤੇ ਜਿਸ ਤਰ੍ਹਾਂ ਸਾਰੀ ਸੰਤ ਜਾਣਦੀ ਆ ਕਿ ਹੁਣ ਜਿਹੜਾ ਡੋਰ ਆ ਉਹ ਇਲੈਕਸ਼ਨ ਦਾ ਆ ਚੁੱਕਾ ਤੇ ਇਹ ਜਿਹੜਾ ਫੈਸਲਾ ਅੱਜ ਮੀਟਿੰਗ ਦੇ ਵਿੱਚ ਕੋਈ ਸੱਟਾ ਕੱਢਿਆ ਗਿਆ ਸਾਰੀਆਂ ਜਥੇਬੰਦੀਆਂ ਸਤਕਾਰ ਕਮੇਟੀਆਂ ਭਾਈ ਦਇਆ ਸਿੰਘ ਜੀ ਭਾਈ ਪੰਜਾਬ ਸਿੰਘ ਤੇ ਹੋਰ ਸਤਕਾਰਯੋਗ ਅਸਤੀਆਂ ਭਾਈ ਸੰਦੀਪ ਸਿੰਘ ਦੇ ਪਰਾ ਤੇ ਹੋਰ ਵੀ ਜਥੇਬੰਦੀਆਂ ਬੜੀਆਂ ਕਿਡੀਆਂ ਜਿੰਨਾ ਸੰਯੋਗ ਦਿੱਤਾ ਇੰਨੀ ਗੱਲ ਕਹੀ ਆ ਕਿ ਜਿਸ ਤਰ੍ਹਾਂ ਭਾਈ ਅਮਰਪਾਲ ਸਿੰਘ ਨੂੰ ਮੈਦਾਨ ਦੇ ਵਿੱਚ ਤਾਰਿਆ ਇਸ ਤਰ੍ਹਾਂ ਇਹ ਜਿਹੜਾ ਜੋਧਾ ਭਾਈ ਸੰਦੀਪ ਸਿੰਘ ਸਣੀ ਇਹਨੂੰ ਵੀ ਜਿਹੜਾ ਵਾ ਇਲੈਕਸ਼ਨ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਲੜਾਈ ਜਾਵੇ ਇਹ ਸਾਰੀਆਂ ਸੇਖ ਸੰਗਤਾਂ ਦੇ ਫੋਨ ਆਉਂਦੇ ਸੀ ਇਨ੍ਹਾਂ ਵੀਰਾਂ ਨੂੰ ਵੀ ਆਉਂਦੇ ਸੀ ਇਹਨਾਂ ਦੇ ਬ੍ਰਦਰਾਂ ਨੂੰ ਭਾਈ ਸੰਦੀਪ ਸਿੰਘ ਦੇ ਜਥੇਬੰਦੀਆਂ ਨੂੰ ਵੀ ਭਾਈ ਬਲਬੀਰ ਸਿੰਘ ਨੂੰ ਭਾਈ ਦਇਆ ਸਿੰਘ ਨੂੰ ਭਾਈ ਜੋ ਹੋਰ ਵੀ ਸਤਕਾਰਯੋਗ ਪੰਜਾਬ ਸਿੰਘ ਬੜੀਆਂ ਹਸਤੀਆਂ ਵਾਰਸ ਪੰਜਾਬ ਅਸੀਂ ਸਾਰਿਆਂ ਰਲ ਕੇ ਅੱਜ ਇਕੱਤਰ ਹੋ ਗਏ ਸਾਰੀਆਂ ਜਥੇਬੰਦੀਆਂ ਹੋਰ ਵੀ ਜਥੇਬੰਦੀਆਂ ਜਿਦਾ ਹਵਾਰਾ ਕਮੇਟੀ ਜਾਂ ਹੋਰ ਵੀ ਜਥੇਬੰਦੀਆਂ ਸਾਡੇ ਨਾਲ ਨੇ ਅੱਜ ਕਾਫੀ ਜਥੇਬੰਦੀਆਂ ਨੂੰ ਕੁਝ ਪਰਸਨਲ ਕੋਈ ਆਪ ਦੇ ਨਿੱਜੀ ਕੰਮ ਸੀ ਉਹਦੇ ਕਰਕੇ ਆਈ ਨਹੀਂ ਕਈਆਂ ਸਤਕਾਰ ਕਮੇਟੀਆਂ ਵੀ ਹੋਰ ਹੋਣੀਆਂ ਸੀ ਅੱਜ ਜਿਹੜਾ ਲਾਣਿਆ ਅਸੀਂ ਕੋਈ ਸੰਦੀਪ ਸਿੰਘ ਨੂੰ ਇਲੈਕਸ਼ਨ ਦੇ ਵਿੱਚ ਖਲਾਫ ਹੁੰਦਾ ਜਿਹੜਾ ਐਮਪੀ ਦੀ ਸੀਟ ਲੜਾਉਣ ਦਾ ਜਿਹੜਾ ਵਾ ਇਹ ਫੈਸਲਾ ਕੀਤਾ ਸਾਰੀ ਸੰਤ ਨੂੰ ਅਪੀਲ ਕਰਦੇ ਆ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਤੇ ਸਿਆਸੀ ਬੰਦੇ ਜਿਹੜੇ ਸਿਆਸੀ ਤੌਰ ਤੇ ਚੱਲਦੇ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ ਉਹਨਾਂ ਦੇ ਚਰਣਾ ਜੀ ਵੀ ਅਪੀਲ ਕਰਦੇ ਆ ਕਿ ਜੇ ਕੋਈ ਇੱਥੇ ਅੰਮ੍ਰਿਤਸਰ ਦੇ ਵਿੱਚ ਕੋਈ ਖੜਾ ਵਾ ਸਿੰਘ ਤੇ ਉਹ ਜਿਹੜਾ ਸੰਦੀਪ ਸਿੰਘ ਨੂੰ ਜ਼ਰੂਰ ਨਾਲ ਆਪਣਾ ਸਾਥ ਦੇਵੇ ਤੇ ਕਿਉਂਕਿ ਇਹ ਜੋ ਦੇ ਦੀ ਕੁਰਬਾਨੀ ਬੜੀ ਆ ਜੇ ਉਸ ਬੰਦੇ ਨੇ ਗਾਲ ਕੱਢੀ ਤੇ ਉਹਨੇ ਸਾਰੀ ਕੌਮ ਨੂੰ 2% ਨੂੰ ਗਾਲ ਕੱਢੀ ਉਹਦੇ ਵਿੱਚ ਇਹ ਨਹੀਂ ਆ ਕਿ ਮੀਡੀਆ ਵਾਲੇ ਵਿੱਚੋਂ ਬਾਹਰ ਸੀ ਜਾਂ ਕੋਈ ਪੰਜਾਬ ਸਰਕਾਰ ਵਾਲੇ ਜਿਹੜੇ ਮੁਲਾਜ਼ਮ ਹੈ ਉਹ ਬਾਹਰ ਸੀ ਜਾਂ ਕੋਈ ਪ੍ਰਸ਼ਾਸਨ ਨਾਲ ਜਾਂ ਸਿਆਸੀ ਬੰਦੇ ਜਾਂ ਕੋਈ ਆਮ ਜਨਤਾ ਜਾਂ ਪੰਥਕ ਆਗੂ ਕੋਈ ਬਾਹਰ ਸੀ 2% ਦੇ ਵਿੱਚ ਹਰ ਇੱਕ ਸਿੱਖ ਹੁੰਦਾ ਉਹਨੂੰ ਉਸ ਬੰਦੇ ਨੂੰ ਜਿਹੜਾ ਵਾ ਉਹਨੇ ਸੌਦਾ ਲਾਇਆ ਕਿਉਂਕਿ ਉਹ ਉਹਦੇ ਲਬਜਾਂ ਕਰਕੇ ਹੋਰ ਕਿਸੇ ਕੌਮ ਨਾਲ ਸਾਡਾ ਕੋਈ ਵੀ ਅੱਜ ਤੱਕ ਵੈਰ ਵਿਰੋਧ ਨਹੀਂ ਸਾਡੇ ਵਾਸਤੇ ਸਾਰੀਆਂ ਕੌਮਾਂ ਸਤਿਕਾਰਯੋਗ ਨੇ ਪਰ ਜਿਹੜਾ ਕੋਈ ਵੀ ਕੌਮ ਨੂੰ ਟਾਰਗੇਟ ਕਰਦਾ ਹੈ ਅਸੀਂ ਕਿਸੇ ਦੀ ਕੌਮ ਨੂੰ ਜਾਂ ਕਿਸੇ ਗ੍ਰੰਥ ਪੰਥ ਨੂੰ ਅਸੀਂ ਟਾਰਗੇਟ ਨਹੀਂ ਕਰਦੇ ਪਰ ਜਿਹੜਾ ਕੋਈ ਸਾਨੂੰ ਟਾਰਗੇਟ ਕਰਦਾ ਪਾਵੇ ਕੋਈ ਟਾਈਮ ਪੈ ਕੇ ਵੀ ਜਿਹੜਾ ਇਹ ਮਸਲਾ ਹੱਲ ਕਰਨਾ ਪਵੇ ਤੇ ਕੌਮ ਕਰਦੀ ਆ ਇਸ ਕਰਕੇ ਸਾਰੀ ਕੌਮ ਨੂੰ ਪੇਜ ਲਿਆ ਕਿ ਗਾਲਜੇ ਕੱਢਦਾ ਸੀ ਤੇ ਸਾਰੀ ਕੌਮ ਨੂੰ ਕੱਢਦਾ ਸੀ ਬੜੀ ਤਗੜੀ ਕੁਰਬਾਨੀ ਛੋਟੇ ਛੋਟੇ ਬੱਚੇ ਤੇ ਨਾ ਉਹਨੇ ਕੋਈ ਘਰ ਵੇਖਿਆ ਕਾਰੋਬਾਰ ਵੇਖਿਆ ਤੇ ਉਸ ਯੋਧੇ ਨੇ ਕੁਰਬਾਨੀ ਦੇ ਕੇ ਅੱਜ ਜੇਲ੍ਹ ਦੇ ਵਿੱਚ ਨੇ ਆਪਣਾ ਫਰਜ਼ ਬਣਦਾ ਸਾਰਿਆਂ ਦਾ ਕਿ ਸਾਰੇ ਰਲ ਮਿਲ ਕੇ ਜਿੱਥੇ ਵੀ ਜਿਸ ਤਰ੍ਹਾਂ ਵੀ ਕੋਈ ਸਹਿਯੋਗ ਕਰ ਸਕਦਾ ਤਨੋਂ ਮਨੋਂ ਤੁਣੋਂ ਉਹ ਸਾਰੇ ਆਪ ਰਲ ਕੇ ਜਿਹੜਾ ਵਾ ਆਪਾ ਸੰਦੀਪ ਸਿੰਘ ਸਣੀ ਦਾ ਆਪਾਂ ਜਿਹੜਾ ਵਾ ਸਾਥ ਦਈਏ ਉਸ ਜੋਧੇ ਨੂੰ ਇਹੋ ਹੀ ਉਪਰਾਲਾ ਇੱਕ ਹੈਗਾ ਵਾ ਕਿ ਜਿਸ ਤਰ੍ਹਾਂ ਭਾਈ ਅਮਰਤਪਾਲ ਦਾ ਸਾਥ ਸਾਰੇ ਵੀਰੋ ਭਾਈ ਅਮਰਤਪਾਲ ਦਾ ਵੀ ਸਾਥ ਦਈਏ ਕਿਉਂਕਿ ਉਹ ਵੀ ਵੀਰ ਨਾਲ ਬੜਾ ਤਗੜਾ ਧੱਕਾ ਹੋਇਆ ਉਹਨਾਂ ਨੌਜਵਾਨਾਂ ਨਾਲ ਬੜਾ ਤਗੜਾ ਧੱਕਾ ਹੋਇਆ ਤੇ ਆਪਾਂ ਸਾਰੇ ਰਲ ਕੇ ਜਿਹੜਾ ਵਾ ਇਹ ਸੰਦੀਪ ਸਿੰਘ ਸਣੀ ਨੂੰ ਜਿਤਾਈਏ ਜਿਤਾ ਕੇ ਦੇ ਨੂੰ ਬਾਹਰ ਕਢਵਾ ਗਏ ਤੇ ਇਹਨੂੰ ਜਿਹੜਾ ਐਮਪੀ ਦੀ ਸੀਟ ਤੇ ਭਾਈਏ ਇਸ ਕਰਕੇ ਸਾਰੀ ਕੌਮ ਨੂੰ ਸਾਰੇ ਸਿੱਖ ਜਥੇਬੰਦੀਆਂ ਨੂੰ ਪਈ ਲਿਆ ਕਿ ਇਹ ਅਸੀਂ ਜਿਹੜਾ ਵਾ ਆਪਣਾ ਸੰਦੀਪ ਸਿੰਘ ਸਣੀ ਨੂੰ 7 ਤਰੀਕ ਨੂੰ ਜਿਹੜਾ ਵਾ ਕਾਗਜ਼ ਭਰਨਾ ਜਿਹੜਾ ਜਾ ਰਹੇ ਆ ਤੇ ਪਹਿਲਾਂ ਜਿਹੜਾ ਅਰਦਾਸ ਬੈਂਦੀ ਸਤਿਗੁਰ ਦੇ ਚਰਨਾਂ 'ਚ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅਕਾਲ ਤਖਤ ਸਾਹਿਬ 9 ਵਜੇ ਦਾ ਟਾਈਮ ਹੈ ਜੀ 9 ਵਜੇ ਸਾਰੀ ਸਿੱਖ ਸੰਗਤ ਨੂੰ ਬੈਂਦੀ ਆ ਕਿ ਪਹਿਲੋਂ ਅਕਾਲ ਤਖਤ ਸਾਹਿਬ ਪਹੁੰਚਣ ਤੇ ਉੱਥੇ ਆਪਾਂ ਅਰਦਾਸ ਬੈਂਦੀ ਸਤਿਗੁਰ ਦੇ ਚਰਨਾਂ 'ਚ ਕਰਕੇ ਤੇ ਇਸ ਜੋਤੇ ਨੂੰ ਛਡਾਉਣ ਵਾਸਤੇ ਆਪਾਂ ਕਾਗਜ਼ ਭਰਨ ਜਾਣਾ ਵਾ ਤੇ ਸਾਰੇ ਹੀ ਰਲ ਮਿਲ ਕੇ ਆਪਾਂ ਜਿਹੜਾ ਇਹ ਲੋਣਾ ਦਈਏ ਕਿਉਂਕਿ ਇਹ ਕੋ ਘਰ ਦੇ ਜਾਂ ਕੋ ਜਮੀਨ ਦੇ ਮਸਲੇ ਦੇ ਨਹੀਂ ਹੈ ਜੋਧਾ ਅੰਦਰ ਗਿਆ ਇਹ ਕੌਮ ਵਾਸਤੇ ਗਿਆ ਤੇ ਕੌਮ ਦਾ ਵੀ ਫਰਜ਼ ਅੱਜ ਬਣਦਾ ਕਿ ਕੀ ਆਪਾਂ ਕੀ ਕਰਨਾ ਆਪਾਂ ਛੋਟਾ ਜਿਹਾ ਗੂਠਾ ਨੱਪਣਾ ਤੇ ਉਸ ਯੋਧੇ ਦੀ ਮਦਦ ਹੋ ਜਾਣੀ ਆ ਕਿ ਇਹ ਇਹ ਗੂਠੇ ਨੂੰ ਜਿਹੜਾ ਵਾ ਇਹ ਗੂਠੇ ਨਾਲ ਹੀ ਤੁਹਾਡਾ ਜਿਹੜਾ ਵਾ ਉਹ ਜੋਧਾ ਬਾਹਰ ਆ ਜਾਣਾ ਵਾ ਤੇ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਟਾਈਮ ਆ ਜਿਹੜਾ ਆਉਣ ਵਾਲਾ ਸਮਾਂ ਵਾ ਸਾਨੂੰ ਬਾਰ-ਬਾਰ ਵੇਖੋ ਅਸੀਂ ਉਹਨਾਂ ਬੰਦਿਆਂ ਨੂੰ ਜਿਤਾ ਕੇ ਉਥੇ ਭੇਜਦੇ ਆ ਤੁਹਾਡੀ ਕੌਮ ਦੀ ਕੋਈ ਗੱਲ ਨਹੀਂ ਕਰਦਾ ਤੁਹਾਡੇ ਪੰਜਾਬ ਦੇ ਹਿੱਤ ਦੀ ਗੱਲ ਕੋਈ ਨਹੀਂ ਕਰਦਾ ਪਰ ਅੱਜ ਇਹਨਾਂ ਜੋਧਿਆਂ ਨੂੰ ਜਿਸ ਤਰ੍ਹਾਂ ਜਾਂ ਲੱਖਾ ਸਿਧਾਨਾ ਖਲੋਵੇ ਜਾਂ ਮਾਨਸਾਹ ਖਲੋਵੇ ਜਾਂ ਹੋਰ ਵੀ ਕੋਈ ਖਲੋਣ ਤੇ ਜਿਹੜੇ ਪੰਥਕ ਆਗੂ ਆ ਉਹਨਾਂ ਬੰਦਿਆਂ ਨੂੰ ਆਪਾਂ ਸੰਯੋਗ ਦੇਣਾ ਚਾਹੀਦਾ ਜਿਹੜੇ ਪੰਥ ਦੇ ਹਿੱਤ 'ਚ ਗੱਲ ਕਰਦੇ ਆ ਤੇ ਇਸ ਕਰਕੇ ਬੇਨਤੀ ਕਰਦੇ ਆ ਸਾਰੀ ਸੰਗਤ ਅੱਗੇ ਕਿ ਆਪਾਂ 7 ਤਰੀਕ ਨੂੰ 9 ਵਜੇ ਅਕਾਲ ਤਖਤ ਸਾਹਿਬ ਪਹੁੰਚ ਕੇ ਅਰਦਾਸ ਬੇਨਤੀ ਕਰਕੇ ਤੇ ਫਿਰ ਉੱਥੋਂ ਚੱਲੇ ਜਿਹੜੇ ਆ ਆਪਾਂ ਕਚਹਿਰੀ ਨੂੰ ਪਾਵਾਂਗੇ ਬਾਕੀ ਜੋ ਵਿਚਾਰ ਆ ਕੋਈ ਭਾਈ ਸੰਦੀਪ ਸਿੰਘ ਸਨੀਧਾ ਭਰਾ ਵੀ ਆਪਨੇ ਰੱਖਣਗੇ ਭਾਈ ਇਸ ਤਰ੍ਹਾਂ ਭਾਈ ਆਪਣਾ ਮਾਨਸਿੰਘ ਜੀ ਮਾਨਿਆ ਉਹ ਦਾਸਾ ਲਾਏ ਸੀ ਤੇ ਆਪਾਂ ਭਾਈ ਮਾਨਸਿੰਘ ਮਾਨ ਨੂੰ ਵੀ ਇਹੋ ਗੱਲ ਕਹੀ ਸੀ ਵੀ ਭਾਈ ਸਾਹਿਬ ਤੁਸੀਂ ਪਹਿਲਾਂ ਸੰਦੀਪ ਸਿੰਘ ਦੇ ਪਰਿਵਾਰ ਨਾਲ ਗੱਲ ਕਰੋ ਗੱਲ ਕਰਕੇ ਤੇ ਤੁਸੀਂ ਕੋਈ ਵੀ ਜਿਹੜਾ ਮਦਾਨ ਤੁਸੀਂ ਪਰ ਨਾਲ ਜਿਸ ਤਰ੍ਹਾਂ ਵੀ ਕਰਨਾ ਵੀ ਆਪਸੀ ਵਿਚਾਰ ਕਰਕੇ ਤੇ ਫਿਰ ਉਤਰੀਓ ਤੇ ਉਹ ਪਤਾ ਨਹੀਂ ਕੋਈ ਕੀ ਸ਼ਾਇਦ ਟਾਈਮ ਨਹੀਂ ਲੱਗਾ ਕਿ ਕਿਸ ਤਰ੍ਹਾਂ ਇਹ ਸਤਕਾਰ ਜੋ ਕਿ ਸਾਡੇ ਤੇ ਬਾਕੀ ਜੋ ਗੁਰੂ ਸਾਹਿਬ ਦੇ ਹੱਥ ਵਸਿਆ ਉਹਨਾਂ ਤਾਂ ਇਹ ਫਰਜ ਤੇ ਬਣਦਾ ਕਿ ਕੁਰਬਾਨੀ ਇਹ ਯੋਧੇ ਦੀ ਬਹੁਤ ਆ ਤੇ ਮੈਦਾਨ ਸਾਡੇ ਕੋਲ ਬਹੁਤ ਜ਼ਿਆਦਾ ਤਗੜਾ ਵਾ ਪੰਜਾਬ ਦੇ ਵਿੱਚ ਜੇ ਅਸੀਂ ਪੰਜਾਬ ਤੋਂ ਪਛਾਣ ਇਹ ਅੰਮ੍ਰਿਤਸਰ ਤੋਂ ਪਛਾਣ ਝਾਂਗੇ ਤੇ ਬਾਕੀ ਸਾਡੇ ਕੋਲ ਬਹੁਤ ਜ਼ਿਆਦਾ ਖਾੜਾ ਵਾ ਕਿਸ ਥਾਂ ਵੀ ਅਸੀਂ ਖੜ ਸਕਦੇ ਆ ਤੇ ਅੰਮ੍ਰਿਤਪਾਲ ਦਾ ਖਾੜਾ ਤੇ ਭਾਈ ਸੰਦੀਪ ਸਿੰਘ ਸਣੇ ਦਾ ਖਾੜਾ ਜਿਹੜਾ ਇਹ ਸਾਰਿਆਂ ਚ ਸਿਆਸੀ ਪਾਰਟੀਆਂ ਨੂੰ ਛੱਡ ਦੇਣਾ ਚਾਹੀਦਾ ਤੇ ਇਸ ਬੰਦੇ ਨੂੰ ਜਿਹੜਾ ਵਾ ਅੱਗੇ ਦੋਵਾਂ ਨੂੰ ਲਿਆਉਣਾ ਚਾਹੀਦਾ ਮੈਂ ਤੇ ਇਹੋ ਅਪੀਲ ਕਰਦਾ ਸਾਰੀ ਸੰਗਤ ਨੂੰ ਕਿ ਪੀ ਆ ਮੌਕਾ ਜੋ ਬੜਾ ਤਕੜਾ ਸਾਨੂੰ ਮਿਲਿਆ ਤੇ ਇਹ ਮੌਕਾ ਖਵਾਈਏ ਨਾ ਇਹ ਜਿਹੜਾ ਦੁਸ਼ਮਣ ਆ ਤੁਹਾਡੇ ਵਿੱਚ ਜਿਹੜਾ ਬੜੇ ਚਿਰ ਦਾ ਵੜਿਆ ਵਾ ਇਹਨੂੰ ਕੱਢਣ ਦਾ ਜਿਹੜਾ ਵਾ ਇੱਕੋ ਹੀ ਅਪਰਾਲਾ ਵਾ ਕਿ ਇਹਨਾਂ ਯੋਧਿਆਂ ਨੂੰ ਜਿਤਾ ਕੇ ਤੇ ਜਿਹੜਾ ਜਿੱਥੇ ਮੋਦੀ ਬੰਦਾ ਉਹ ਸੈਂਟਰ ਦੇ ਵਿੱਚ ਜਿਹੜਾ ਵਾ ਇਹਨਾਂ ਯੋਧਿਆਂ ਨੂੰ ਉੱਥੇ ਜਾ ਕੇ ਭਾਈਏ ਜਿੱਥੇ ਆਪਣੀ ਕੌਮ ਦੀ ਜਿਹੜੀ ਗੱਲ ਆ ਕੋਈ ਕਰਨ ਵਾਲਾ ਯੋਧਾ ਹੋਵੇ ਪਹਿਲੇ ਦਿਨ ਹੀ ਉਹ ਇਸ ਤਰ੍ਹਾਂ ਹੀ ਕਰਦੇ ਵੀ ਆਪਣਾ ਬਾਈਕਟ ਰੱਖਦੇ ਨੇ ਉਹ ਆਪ ਆਪਣਾ ਜਥੇ ਬੰਦੀਆਂ ਦੇ ਜਿਹੜਾ ਆਪ ਆਪਣੇ ਸਹੂਲਿਆ ਜਾਂ ਆਪਾਂ ਕਿਸੇ ਨੂੰ ਵੀ ਤੇ ਕਿਸ ਤਰ੍ਹਾਂ ਟਾਰਗੇਟ ਨਹੀਂ ਕਰ ਸਕਦੇ ਬਾਕੀ ਸਾਨੂੰ ਪਤਾ ਵਾ ਕਿ ਭਾਵੇਂ ਅੰਦਰੂਨੀ ਤੌਰ ਤੇ ਸਾਡੀ ਮਦਦ ਕਰਨ ਕਿਉਂਕਿ ਕੌਮ ਦੀ ਇਹ ਹੀਰਾ ਵਾ ਇਹਦੀ ਮਦਦ ਮਜਬੂਰਨ ਕਾਰਨ ਸਭ ਨੂੰ ਕਰਨੀ ਪੈਣੀ ਹੈ ਕਿਉਂਕਿ ਭਾਵੇਂ ਕੋਈ ਨਾਮ ਹੀ ਚਾਵੇ ਨਾ ਤਾਂ ਵੀ ਉਹਨੂੰ ਇਹਨਾਂ ਯੋਧਿਆਂ ਦੀ ਜਿਹੜੀ ਮਦਦ ਹੈ ਉਹ ਕਰਨੀ ਪੈਣੀ ਹੈ ਇਹ ਗੱਲ ਤਾਂ ਸਾਨੂੰ ਪਤਾ ਵਾ ਕਿਉਂਕਿ ਹਰ ਇੱਕ ਬੰਦਾ ਇਸ ਯੋਧੇਦਾਰੀ ਨਹੀਂ ਹੈ ਅਸੀਂ ਇਹ ਸਯੋਧ ਦੇ ਦੇਨਦਾਰ ਆ ਸਾਰੇ ਜਿੰਨੇ ਵੀ ਆਪਣਾ ਆਪਾ ਸਿੰਘ ਬਿਠੇ ਆ ਜਾਂ ਜਥੇਬੰਦੀਆਂ ਜਾਂ ਬਾਦਲੀ ਸੰਗਤ ਨੂੰ ਅਪੀਲ ਕਰਦੇ ਆ ਕਿ ਵਾਦੋ-ਵਾਦ ਜਿਹੜਾ ਇਹਨਾਂ ਵੀਰਾਂ ਦਾ ਇੰਨੀ ਪਸਲੀ ਨਹੀਂ ਇਹਨਾਂ ਦੀ ਹੈਗੀ ਕਿ ਜਿਹੜੀ ਐਮਪੀ ਦੀ ਸੀਟ ਲੜ ਸਕਣ ਇਹਨਾਂ ਨੂੰ ਵਾਦੋ-ਵਾਦ ਤਨੋਂ ਮਨੋਂ ਤਨੋਂ ਜਿਹੜਾ ਮਤਲਬ ਕਰੋ ਹਾਂਜੀ ਮੁੱਦੇ ਕਿਹੜੇ ਲੈ ਕੇ ਆਓਗੇ ਜਿਹੜੇ ਲਿਆ ਕੇ ਹੁੰਦੇ ਆ ਹਾਂਜੀ ਕਿਹੜੇ ਮੁੱਦਿਆਂ ਤੇ ਆਪਾਂ ਮੁੱਦੇ ਦੇ ਪੰਜਾਬ ਦੇ ਹਿੱਤ ਦੀ ਗੱਲ ਕਰਾਂਗੇ ਅਸੀਂ ਜਿਹੜੀ ਪੰਜਾਬ ਦੀ ਗੱਲ ਹੈ ਜੋ ਪੰਜਾਬ ਨਾਲ ਧੱਕੇ ਹੋ ਰਿਹਾ ਜਿਸ ਤਰ੍ਹਾਂ ਸਾਡੇ ਆਪ ਭਰਤੀਆਂ ਬੰਦ ਹੋਈਆਂ ਸਾਡੇ ਪਾਣੀ ਖੋਏ ਜਾ ਰਹੇ ਆ ਮੁੱਦੇ ਇੱਕ ਇੱਕ ਦੇ ਪੰਜਾਬ ਦੇ ਪਤਾ ਨਹੀਂ ਕਿੰਨਾ ਮੁੱਦਾ ਨਸ਼ਾ ਜਿਹੜਾ ਵੇਖੋ ਕਿੰਨੀ ਨੌਜਵਾਨੀ ਦਾ ਘਾਣ ਹੋਣ ਰਿਹਾ ਮੁੱਦਾ ਇੱਕ ਨਹੀਂ ਸਾਡਾ ਬਹੁਤ ਜ਼ਿਆਦਾ ਮੁੱਦਾ ਵਾ ਜੇ ਤੇ ਅਸੀਂ ਮੁੱਦਿਆਂ ਤੇ ਗੱਲ ਕਰਨ ਲੱਗੇ ਤਾਂ ਘੱਟੋ ਘੱਟ ਇੱਥੇ 2 ਘੰਟੇ ਲੱਗ ਜਾਣਗੇ ਆਪਾਂ ਨੂੰ ਇਹ ਮੁੱਦੇ ਬਹੁਤ ਆ ਪੰਜਾਬ ਦੇ ਜਿਹੜੇ ਪੰਜਾਬ ਨਾਲ ਜਿਹੜਾ ਧੱਕਾ ਹੋ ਰਿਹਾ ਜਿਹੜਾ ਭਰਤੀਆਂ ਦਾ ਜਾਂ ਕੋਈ ਜਿਸ ਤਰ੍ਹਾਂ ਵੀ ਕੋਈ ਨਸ਼ਿਆਂ ਦਾ ਜਾਂ ਹੋਰ ਵੀ ਪਾਣੀਆਂ ਦਾ ਬੜੇ ਧੱਕੇ ਹੋ ਰਿਹਾ ਉਹਨਾਂ ਮੁੱਦਿਆਂ ਦੇ ਬੰਦੀ ਸਿੰਘਾਂ ਦਾ ਵੀ ਹੋ ਰਿਹਾ ਹੁਣ ਜਿੱਦਾਂ ਬੰਦੀ ਸਿੰਘ ਤੇ ਗੱਲ ਕਰਦੇ ਵੀ ਇਹਨੇ ਜੋਦੇ ਜਿੱਦਾਂ ਜਗਤਾਰ ਸਿੰਘ ਹਵਾਰਾ ਵਾ ਉਧਰ ਵੀ ਮੈਨੂੰ ਮੈਂ ਬੇਨਤੀ ਕਰਦਾ ਸੰਗਤ ਨੂੰ ਵੀ ਉਹ ਜੋ ਦਿਨ ਵੀ ਆਪਾਂ ਇਕ ਧਰਿਆਂ ਦੇ ਨਾਂ ਭਰੇ ਜੀਏ ਆਪਾਂ ਨਾਰਿਆਂ ਦੇ ਨਾਂ ਰਹਿ ਜੀਏ ਉਹ ਜੋਧੇ ਨੇ ਵੀ ਖਲ੍ਹਾਰਨੀ ਕੋਸ਼ਿਸ਼ ਕਰੀਏ ਕਿ ਜਿਹੜਾ ਕੌਮ ਆ ਕੌਮ ਬੜਾ ਸਾਥ ਦਿੰਦੀ ਆ 200 ਪਾਸਿੰਦੇ 94 73 ਤੋਂ ਬਾਅਦ ਇਹ ਫੈਸਲਾ ਲਿੱਤਾ ਗਿਆ ਜਾਂ ਸੰਦੀਪ ਸ਼ਾਹੀ ਦਾ ਜੋਂ ਲੜਨ ਦਾ ਪਹਿਲਾ ਤੋਂ ਫੈਸਲਾ ਨਹੀਂ ਇਹ ਬੜੇ ਚਰਤਾ ਇਹ ਨੌਜਵਾਨ ਮੁੰਡੇ ਜਿਹੜੇ ਆ ਇਹ ਕਰਦੇ ਫਿਰਦੇ ਸੀ ਤਾਂ ਮੈਂ ਤਾਂ ਇਹਨਾਂ ਨੂੰ ਉਦੋਂ ਕਹੇ ਵੀ ਇਹ ਅੰਮ੍ਰਿਤਪਾਲ ਤੋਂ ਪਹਿਲਾਂ ਤੋਂ ਵੀ ਜਿਹੜੀ ਗੱਲ ਜਿਹੜੀ ਇਹਨਾਂ ਚਲਾਈ ਸੀ ਪਰ ਉਦੋਂ ਤੋਂ ਹੀ ਮੈਨੂੰ ਕਹੇ ਵੀ ਤੁਸੀਂ ਐਲਾਨ ਕਰ ਦਿਓ ਪਤਾ ਨਹੀਂ ਕਿਹੜੀ ਗੱਲਾਂ ਕੀ ਵਿਚਾਰ ਇਹਨਾਂ ਦਾ ਵਿਚਾਰਿਆਂ ਦਾ ਬਜੂ ਹਰ ਬੰਦਾ ਸੋਚਦਾ ਬੜਾ ਤਕੜਾ ਮੈਦ ਤੇ ਬੜਾ ਸੋਚਣ ਦੇ ਬਾਵਜੂਦ ਸੰਗਤਾਂ ਦੇ ਫੋਨ ਆਏ ਇਹਨਾਂ ਨੂੰ ਫਿਰ ਸੰਗਤਾਂ ਦੀ ਜਿਹੜੀ ਆ ਉਹ ਗੱਲ ਜਿਹੜੀ ਆ ਉਹ ਨਹੀਂ ਮੁੜੀ ਜਾਂਦੀ ਤੇ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਦੇ ਫੋਨ ਆਉਂਦੇ ਸਾਨੂੰ ਵੀ ਆਉਂਦੇ ਰਹੇ ਆ ਇਸ ਕਰਕੇ ਸਾਨੂੰ ਜਿਹੜਾ ਵਾ ਇਹ ਯੋਧੇ ਨੂੰ ਜਿਹੜਾ ਮੈਦਾਨ ਦੇ ਵਿੱਚ ਕਾਰਨਾ ਪਿਆ ਸਿਮਰਨ ਜੀ ਮਾਨ ਜੀ ਨਾਲ ਗੱਲਬਾਤ ਕੀਤੀ ਜਾਏਗੀ ਸੰਦੀਪ ਸਿੰਘ ਦੀ ਜਿਹੜੀ ਮਦਦ ਕਰਨ ਲਈ ਬਿਲਕੁਲ ਜੀ ਬਿਲਕੁਲ ਸਤਿਕਾਰਯੋਗ ਹਸਤੀ ਹੈ ਸਾਡੀ ਉਹ ਸਿਮਰਨਜੀਤ ਸਿੰਘ ਮਾਨ ਸਾਡੀ ਕੌਮ ਦਾ ਹੀਰੇ ਆ ਉਹ ਕਿਉਂਕਿ ਉਹ ਸਾਨੂੰ ਇਸ ਕੱਲ ਦਾ ਮਾਣ ਵੀ ਆ ਤੇ ਉਹ ਸੰਦੀਪ ਸਿੰਘ ਸਣੀ ਤੇ ਹੱਕ ਦੇ ਵਿੱਚ ਬਹਿ ਜਾਣਗੇ ਉਹ ਦਿਲੋਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਪਿਆਰ ਕਰਦੇ ਐ ਨਹੀਂ ਗੱਲ ਤੇ ਬਾਕੀ ਜੋ ਵੀ ਆ ਕਹਿੰਦੇ ਨੇ ਸਹਿਬਾ ਥ ਵਡਿਆਈਆਂ ਜਿਸ ਭਾਵੇਂ ਦਿੱਤੇ ਦੇਣੀ ਤੇ ਵਡਿਆਈ ਗੁਰੂ ਸਾਹਿਬ ਨੇ ਉਹਨੂੰ ਹੀ ਆ ਜਿੰਨੂੰ ਪਾਉਣੀ ਆ ਬਾਕੀ ਆ ਭਾਈ ਸਾਬ ਤੁਸੀਂ ਜੋ ਰਾਣ ਕੀਤਾ ਤੁਸੀਂ ਭਰਾਵਰੇ ਜਲੇਬਾਨੀਆਂ ਨਾਲ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਫੀ ਚਿਰਾਂ ਤੋਂ ਸਾਨੂੰ ਸੰਗਤ ਦੇ ਪੀ ਲਾਹੌਰੀ ਹੀ ਸੰਗਤ ਬੋਲੋ ਕਿ ਸੰਦੀਪ ਸਿੰਘ ਨੂੰ ਚੌਂ ਦੇ ਮਜ਼ਾਰ ਚ ਉਤਾਰਿਆ ਜਾਵੇ ਇਹੀ ਸੰਗਤੀ ਬੇਨਤੀ ਮੰਨ ਕੇ ਹੀ ਸੰਗਤ ਨੇ ਕਿਹਾ ਹੈ ਤੇ ਬਸ ਸੰਗਤੀ ਬੇਨਤੀ ਮੰਨ ਕੇ ਹੀ ਇਹ ਚੀਜ਼ ਕੀਤੀ ਹੈ। ਇਹੀ ਸੰਗਤ ਨੂੰ ਹੁਣ ਕਹਿਨੇ ਕਿ ਵੱਧ ਚੜ੍ਹ ਕੇ ਸੰਦੀਪ ਸਿੰਘ ਦਾ ਸਾਥ ਦਿੱਤਾ ਜਾਵੇ। ਜਿਸ ਤਰ੍ਹਾਂ ਵੀ ਸੰਗਤ ਸਾਥ ਦੇ ਸਕਦੀ ਹੈ ਸੰਦੀਪ ਸਿੰਘ ਦਾ ਵੱਧ ਵੱਧ ਸਾਥ ਦਿੱਤਾ ਜਾਵੇ। ਕਿਦੋਂ ਤੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਜਾ ਸਕਦਾ ਹੈ? ਦੇਖੋ ਸਾਰੀ ਡਿਸਕਸ਼ਨ ਹੋਣੀ ਮੀਟਿੰਗ ਉਸ ਤੋਂ ਬਾਅਦ ਜਿੱਥੇ ਬੰਦੀਆਂ ਨਾ ਕਰ ਲੈਣੀਆਂ ਉਸ ਤੋਂ ਬਾਅਦ ਪਤਾ ਲੱਗ ਜਾਏਗਾ ਚੋਣ ਪ੍ਰਚਾਰ ਹੈ ਕਿਸ ਤਰ੍ਹਾਂ ਸ਼ੁਰੂ ਕਰ ਰਹੀ ਹੈ। ਤਰੀਕ ਲਈ ਚੋਣ ਲੜਨ ਜਾ ਰਹੇ ਹੋ ਕੀ ਮਹਿਸੂਸ ਕਰਦੇ ਹੋ? ਦੇਖੋ ਜੀ ਇਹ ਮਹਿਸੂਸ ਹੋਣਾ ਇਹ ਸਤਿਗੁਰੂ ਨੂੰ ਪਤਾ ਜੀ ਕਿਹੜੇ ਘਰਾ ਤੇ ਹੀ ਤੋਰੇ ਆ ਸਾਨੂੰ ਤੇ ਮਾਲਕ ਮਾਲਕ ਨੂੰ ਪਤਾ ਵੀ ਕਿਸ ਤਰ੍ਹਾਂ ਹੋਣਾ ਕੰਮ ਤੇ ਸਾਨੂੰ ਤੇ ਕੁਝ ਪਤਾ ਵੀ ਨਹੀਂ ਐ ਵੀ ਤੁਹਾਨੂੰ ਕਹੀਏ ਕਿ ਤੁਹਾਨੂੰ ਸਾਡਾ ਕੁਝ ਆਈਡੀਆ ਵਾ ਜੀ ਕਿਵੇਂ ਕਰ ਲੈਣਾ ਕਿਵੇਂ ਨਹੀਂ ਕਰਨਾ ਇਸ ਬੰਦੀ ਆਪਣੇ ਐਡਵੋਕੇਟ ਨਾਲ ਗੱਲ ਕੀਤੀ ਹਾਂਜੀ ਹੋਈ ਹੁਣ ਡਿਸਕਸ਼ਨ ਜਿੱਥੇ ਬੰਦੀਆਂ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਵੀ ਆਪਾਂ ਗੱਲਬਾਤ ਹੋਈ ਸੀ ਉਹਨਾਂ ਨੇ ਕਹੇ ਸੀ ਇੱਕ ਵਾਰੀ ਆਪਣੇ ਐਡਵੋਕੇਟ ਸਾਹਿਬ ਨੂੰ ਪੁੱਛ ਲਓ ਤੁਸੀਂ ਸੰਦੀਪ ਸਿੰਘ ਚੌਣ ਲੜ ਸਕਦਾ ਵਾ ਤੇ ਆਪਾਂ ਉਹਨੂੰ ਚੌਣ ਮੈਦਾਨ ਚ ਚਤਾਰਨਾ ਚਾਹੁੰਦੇ ਆ ਇੱਕ ਵਾਰੀ ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ ਕਿ ਅਸੀਂ ਆਪਣਾ ਵਕੀਲ ਸਾਹਿਬ ਨਾਲ ਕੀਤੀ ਗੱਲਬ ਕਿ ਚੋਂ ਲਾੜ ਸਕਦਾ ਵਾ ਕਿਹੜੇ ਕਰੇ ਚੋਂ ਲੈਟੇ ਮਦਾਨ ਅਸੀਂ ਜੀ ਪਹਿਲਾ ਤਾਂ ਮੁੱਦਾ ਸਾਡਾ ਬੰਦੀ ਸਿੰਘਾਂ ਦਾ ਵਾ ਜੀ ਜਿਹੜੇ ਸਾਡੇ ਸਜਾਵਾਂਪੁਰੀਆਂ ਕਰ ਚੁੱਕੇ ਬੰਦੀ ਸਿੰਘ ਤੇ ਆਪਾਂ ਪਹਿਲਾਂ ਸਾਡਾ ਮੁੱਦਾ ਉਹ ਵਾ ਤੇ ਉਸ ਤੋਂ ਬਾਅਦ ਨਸ਼ੇ ਦਾ ਮੁੱਦਾ ਵਾ ਦੇਖੋ ਨੌਜਵਾਨੀ ਸਾਰੀ ਖਤਮ ਕੀਤੀ ਜਾ ਰਹੀ ਹੈ ਆਪਣੀ ਨੌਜਵਾਨੀ ਨੂੰ ਖਤਮ ਕਰ ਰਿਹਾ ਨੌਜਵਾਨੀ ਨੂੰ ਸਾਰੀ ਖਤਮ ਕੀਤੀ ਜਾ ਰਹੀ ਹੈ ਬੰਦੀ ਸਿੰਘਾਂ ਦਾ ਮੁੱਦਾ ਵਾ ਆਪਣਾ ਮੇਨ ਮੋਤਾ ਆਪਣਾ ਹੀ ਹੈ ਬੰਦੀ ਸਿੰਘਾ ਦਾ ਨਸ਼ੇ ਦਾ ਮੋਤਾ ਭਾਈ ਸੰਦੀਪ ਸਿੰਘ ਨਾਲ ਗੱਲ ਕੀਤੀ ਹੈ। ਭਾਈ ਸੰਦੀਪ ਸਿੰਘ ਜੀ ਨਾਲ ਗੱਲ ਹੋਈ ਹੈ ਸਾਡੀ ਭਾਈ ਸੰਦੀਪ ਸਿੰਘ ਨਾਲ ਤੇ ਉਹਨਾਂ ਨੇ ਇਹੋ ਕਿਹਾ ਵਾ ਕਿ ਆਪਣਾ ਜਿੱਦਾਂ ਸੰਗਤ ਨੂੰ ਜੋੜਿਆ ਤੇ ਮੈਂ ਵੀ ਸੰਗਤ ਦਾ ਵਾ ਤੇ ਸੰਗਤ ਨਹੀਂ ਸੰਗਤ ਦੇ ਅਪੀ ਗਿਲਦੇ ਨਾਲ ਹੀ ਸਾਰਾ ਕੰਮ ਹੋਇਆ ਵਾ।